ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਲਈ ਨਵੇਂ ਤੋਂ ਨਵੇਂ ਡਿਜ਼ਾਈਨ ਤੇ ਨਵੇਂ ਤੋਂ ਨਵੇਂ ਸੂਟ ਲੈ ਕੇ ਆਈ ਹਾਂ। ਤੇ ਦੋਸਤੋ, ਤੁਸੀਂ ਵੀਡੀਓ ਨਾਲ ਬਣੇ ਰਹਿਣਾ ਹੈ ਤੇ ਬਲੌਗ ਨੂੰ ਐਂਡ ਤੱਕ ਦੇਖਣਾ ਤੇ ਸਾਨੂੰ ਵੀਡੀਓ ਤੇ ਲਾਈਕ ਔਰ ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਹੜਾ ਸੂਟ ਪਸੰਦ ਆ। ਤੇ ਦੇਖੋ ਜੀ, ਆਹ ਫੈਂਸੀ ਸੂਟ ਆ, ਇੱਕ ਡਿਜ਼ਾਈਨ ਦੇ ਚਾਰ ਕਲਰ। ਤੇ ਆਹ ਹੈਗੇ ਜਾਰਜੱਟ, ਤੇ ਇਹ ਵੀ ਬਹੁਤ ਸੋਹਣਾ ਡਿਜ਼ਾਈਨ, ਲਾਈਨਿੰਗ ਲਾ ਕੇ, ਇਹ ਵੀ ਕੱਪੜਾ ਲਾਈਨਿੰਗ ਲਾ ਕੇ ਬਹੁਤ ਸੋਹਣਾ ਸੂਟ ਬਣਦਾ ਆ। ਤੁਸੀਂ ਜ਼ਰੂਰ, ਸਾਡੇ ਨੰਬਰ ਸਕਰੀਨ ਤੇ ਚੱਲਦਾ ਹੋਇਆ, ਤੁਸੀਂ ਕਾਲ ਕਰਨੀ ਨੰਬਰ ਤੇ, ਤੇ ਕਾਲ ਕਰਕੇ ਸਾਡੇ ਨਾਲ ਸੰਪਰਕ ਕਰਨਾ, ਦੱਸਣਾ ਤੁਹਾਨੂੰ ਕਿਹੜਾ ਕਲਰ ਪਸੰਦ ਆ, ਕਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਆ, ਤੇ ਤੁਸੀਂ ਆਪਣੀ ਚੁਆਇਸ ਵੀ ਦੱਸਣੀ ਆ। ਤੇ ਚਲੋ ਆਓ ਜੀ, ਦਿਖਾਉਂਦੇ ਤੁਹਾਨੂੰ ਸੂਟ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਹੋਏ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕੁਲਵੀਰ ਬੋਪਾਰਾਏ। ਤੱਕ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਕੱਲਾ ਵੀਡੀਓ ਦੇਖ ਨਾ ਜਾਇਓ, ਤੇ ਨਾਲੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਸੋਹਣੇ ਕਮੈਂਟ ਕਰ ਦਿਆ ਕਰੋ। ਤੇ ਅੱਜ ਹੈਗੀ ਤਰੀਕ 14 ਤੇ ਦਿਨ ਹੈਗਾ ਅੱਜ ਸ਼ਨੀਵਾਰ, ਤੇ 11, 11:15 ਦਾ ਹੋ ਗਿਆ ਟਾਈਮ, ਤੇ ਘਰ ਦੇ ਕੰਮਕਾਰ ਮੇਰੇ ਤਕਰੀਬਨ ਖਤਮ ਹੋ ਚੁੱਕੇ ਆ। ਤੇ ਦੇਖੋ ਜੀ, ਮੈਂ ਕੱਲ੍ਹ ਵੀਡੀਓ ਪਾਈ ਸੀਗੀ ਤੇ ਐਨੀਵਰਸਰੀ ਦੀ ਵੀਡੀਓ ਪਾਈ ਸੀਗੀ। ਉਸ ਵੀਡੀਓ ਤੇ ਇੰਨੇ ਸੋਹਣੇ ਕਮੈਂਟ ਹਨਾ ਕਿ ਬਹੁਤ ਹੀ ਜ਼ਿਆਦਾ ਦੇਖ ਕੇ ਮਨ ਖੁਸ਼ ਹੁੰਦਾ ਨਾ, ਤੁਹਾਡੇ ਕਮੈਂਟ ਦੇਖ ਕੇ, ਮਤਲਬ ਤੁਹਾਡੀ ਖੁਸ਼ੀ ਦੇਖ ਕੇ ਹਨਾ। ਦੇਖੋ ਜੀ, ਇਹ ਜਿਹੜਾ ਐਨੀਵਰਸਰੀ ਵਾਲਾ ਦਿਨ ਹੁੰਦਾ, ਇਹ ਤਾਂ ਸਾਰਿਆਂ ਲਈ ਸਪੈਸ਼ਲ ਹੁੰਦਾ, ਮੇਰੇ ਭਰਾਵਾਂ ਲਈ ਸਪੈਸ਼ਲ ਹੁੰਦਾ, ਮੇਰੇ ਭੈਣਾਂ ਲਈ ਹਨਾ। ਇਟਲੀ ਤੋਂ ਕਮੈਂਟ ਮੇਰੀ ਵੱਡੇ ਭੈਣ ਜੀ ਦਾ ਤੇ ਹੋਰ ਸਾਡੀ ਅਮਨਦੀਪ ਇਟਲੀ ਤੋਂ ਹਨਾ, ਤੇ ਬਹੁਤ ਸਾਰਾ ਪਿਆਰ। ਹੋਰ ਮੇਰੀ ਭਾਣਜੀ ਦਾ ਕਮੈਂਟ ਹੈ ਨਾ, ਸ਼ਰਨਜੀਤ ਕੌਰ, ਤੇ ਹੋਰ ਮਨਦੀਪ ਕੌਰ, ਹੋਰ ਬਲੌਗ ਰਿਲੇਟਡ ਸਾਰੀਆਂ ਭੈਣਾਂ, ਬਹੁਤ ਸੋਹਣੇ ਕਮੈਂਟ ਆਏ ਸਾਰਿਆਂ ਦੇ ਨਾ। ਤੇ ਤੁਹਾਨੂੰ ਵੀ thank you ਤੁਹਾਡਾ ਮੈਂ ਕਰਦੀ ਸਾਰਿਆਂ ਦਾ, ਤੁਸੀਂ ਮੇਰੇ ਬਲੌਗ ਐਂਡ ਤੱਕ ਦੇਖਿਆ ਹਨਾ ਤੇ ਸੋਹਣਾ ਕਮੈਂਟ ਕੀਤਾ। ਤੇ ਬਸ ਇਹੀ ਇਦਾਂ ਹੀ ਜੇ ਤੁਹਾਡੇ ਨਾਲ ਪਿਆਰ ਬਣਿਆ ਰਵੇ ਨਾ YouTube ਦੇ ਥਰੂ, ਤੇ ਬਹੁਤ ਸੋਹਣਾ ਲੱਗਦਾ ਹੈ ਤੁਹਾਡੇ ਕਮੈਂਟ ਪੜ੍ਹਦੀ, ਬੜੀ ਖੁਸ਼ੀ ਹੁੰਦੀ ਮਨ ਨੂੰ ਨਾ, ਤੇ ਵਧੀਆ ਲੱਗਦਾ ਆ। ਤੇ ਦੇਖੋ ਜੀ, ਇਹ ਖੁਸ਼ੀ ਹਰੇਕ ਲਈ ਹੁੰਦੀ ਹੈ ਨਾ। ਚਲੋ ਖੈਰ, ਮੈਂ ਕੱਲ੍ਹ ਬਲੌਗ 'ਚ ਵੀ ਦੱਸਿਆ ਸੀਗਾ, ਚਲੋ ਨਿੱਕੀਆਂ ਮੋਟੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਐਡਜਸਟਮੈਂਟ ਕਰਨੀ ਪੈਂਦੀ ਆ। ਦੇਖੋ ਜੀ, ਮੈਂ 16 ਸਾਲਾਂ ਵਿੱਚ ਹਨਾ, ਇਹ ਨਹੀਂ ਵੀ ਮੈਂ ਇਕੱਲਾ ਸੁੱਖ ਦੇਖਿਆ, ਮੈਂ 16 ਸਾਲਾਂ ਵਿੱਚ ਵੀ ਬਹੁਤ ਔਖੇ ਟਾਈਮ ਮੈਨੇਜ ਕੀਤੇ ਹਨਾ, ਤੇ ਸਬਰ ਸੰਤੋਖ ਦੇ ਨਾਲ। ਹੁਣ ਆਪਾਂ ਜਿੱਦਾਂ ਕਹ ਲਓ YouTube ਤੇ ਆ, ਇਹ ਵੀ ਇੱਕ ਸਬਰ ਸੰਤੋਖ ਹੈ, ਇੱਕਦਮ ਤਰੱਕੀ ਆਪਾਂ ਨੂੰ ਨਹੀਂ ਮਿਲਦੀ ਹੈਗੀ। ਤੇ ਉਹੀ ਹਿਸਾਬ ਲਾਈਫ ਦਾ ਹੁੰਦਾ, ਲਾਈਫ ਵਿੱਚ ਆਪਾਂ ਨੂੰ ਬਹੁਤ ਉਤਾਰ ਚੜਾਵ ਆਉਂਦੇ ਆ ਤੇ ਬਹੁਤ ਕੁਝ ਮੈਨੇਜ ਕਰਨਾ ਪੈਂਦਾ। ਦੇਖੋ ਜੀ, ਦੁੱਖ ਦੇਖ ਕੇ ਸੁੱਖ ਮਿਲਦਾ ਆਪਾਂ ਨੂੰ ਹਨਾ, ਤੇ ਆਪਾਂ ਟਾਈਮ ਚਲੋ ਚੱਲ ਜਾਂਦਾ, ਪਰ ਟਾਈਮ ਜਿਹੜਾ ਜਾਂਦਾ ਉਹ ਯਾਦ ਰਹਿੰਦਾ ਆਪਾਂ ਨੂੰ ਹਨਾ, ਵੀ ਅਸੀਂ ਆਹ ਵੀ ਟਾਈਮ ਦੇਖੇ ਜਾਂ ਕਿੱਦਾਂ ਵੀ ਹੈਗਾ ਨਾ।
ਤੇ ਬਹੁਤ ਸੋਹਣੀ ਲਾਈਫ ਚੱਲਦੀ ਆ। ਦੇਖੋ ਜੀ, ਜਿਹੜੀ ਲਾਈਫ ਪਾਰਟਨਰ ਹੁੰਦਾ ਨਾ, ਇੱਕ ਦੂਜੇ ਤੇ ਵਿਸ਼ਵਾਸ ਹੁੰਦਾ ਆ, ਤੇ ਵਿਸ਼ਵਾਸ ਸਭ ਤੋਂ ਵੱਡੀ ਗੱਲ ਹੁੰਦੀ ਆ। ਤੇ ਆਪਾਂ ਨੂੰ ਜਦ ਤੱਕ ਵਿਸ਼ਵਾਸ ਨਹੀਂ ਹੈਗਾ ਜਾਂ ਹਸਬੈਂਡ ਦੇ ਜਾਂ ਵਾਈਫ ਦੇ, ਫਿਰ ਰਿਸ਼ਤੇ ਆਪਣੇ ਨਹੀਂ ਨਿਭਦੇ ਜਾਂ ਕਿੱਦਾਂ ਵੀ ਹੈਗਾ ਨਾ। ਤੇ ਐਡਜਸਟਮੈਂਟ ਕਰਨੀ ਬਹੁਤ ਔਖੀ ਹੁੰਦੀ ਹੈ ਨਾ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਰਿਸ਼ਤਿਆਂ ਦਾ ਜਾਣੀ ਕਿੰਨੇ ਕੱਚੇ ਹੁੰਦੇ ਆ ਵੀ ਫਟਾਫਟ। ਤੁਹਾਨੂੰ ਅੱਜ ਕੱਲ੍ਹ ਦੇ ਸਾਰੇ ਸੋਸ਼ਲ ਮੀਡੀਆ ਦਾ ਪਤਾ ਹੀ ਆ, ਤੁਸੀਂ ਦੇਖਦੇ ਹੋ ਰੋਜ਼ ਹੈ ਨਾ ਵੀ ਨਵੀਆਂ ਤੋਂ ਨਵੀਆਂ ਸੋਸ਼ਲ ਮੀਡੀਆ 'ਤੇ ਖਬਰ ਆਉਂਦੀਆਂ ਰਹਿੰਦੀਆਂ ਤਲਾਕ ਦੀਆਂ, ਅੱਜ ਇੱਦਾਂ ਹੋ ਗਈ, ਉੱਦਾਂ ਹੋ ਗਈ ਆ। ਤੇ ਦੇਖੋ ਜੀ, ਆਪਣੇ ਅੱਜ ਕੱਲ੍ਹ ਸਹਿਣਸ਼ੀਲਤਾ ਘੱਟ ਗਈ ਆ, ਤੇ ਸਹਿਣਸ਼ੀਲਤਾ ਨਹੀਂ ਆਪਾਂ ਇੰਨੀ ਸਹਿ ਸਕਦੇ ਜਾਂ ਕਿੱਦਾਂ ਵੀ ਨਾ, ਤੇ ਇਹ ਹੋਣੀ ਚਾਹੀਦੀ ਆ ਇੱਦਾਂ। ਦੇਖੋ ਜੀ, ਆਹ ਸੂਟ ਮੈਂ ਘਰੇ ਪਾ ਲਿਆ ਅੱਜ, ਤੇ ਵੈਸੇ ਪਾਇਆ ਮੈਂ ਇਹ ਕੱਲ੍ਹ ਦਾ ਹੀ ਆ। ਤੇ ਹੁਣ ਜਿੱਦਾਂ ਕਹਿ ਲਓ ਮੈਂ ਹੁਣ ਸੂਟ ਔਨਲਾਈਨ ਵੀ ਮਤਲਬ ਬਿਜ਼ਨਸ ਖੋਲ੍ਹਿਆ ਸੂਟ ਸੇਲ ਕਰਨ ਦਾ ਨਾ, ਤੇ ਨਾਲੇ ਮੈਂ ਕਿਹਾ ਸੂਟ ਸੇਲ ਕਰਾਂਗੇ, ਨਾਲੇ ਸੋਹਣੇ ਸੋਹਣੇ ਸੂਟ ਪਾਵਾਂਗੇ। <laughs> ਸੂਟ ਤਾਂ ਵੈਸੇ ਪਹਿਲਾਂ ਵੀ ਬਹੁਤ ਸੋਹਣੇ ਪਾਉਂਦੀ ਸੀਗੀ, ਮਨ ਮਰਜ਼ੀ ਦੇ ਪਾਉਂਦੀ ਸੀਗੀ, ਤੇ ਇੱਦਾਂ ਆ। ਤੇ ਹੁਣ ਚਲੋ ਵਧੀਆ ਆ। ਮੈਂ ਤੁਹਾਨੂੰ ਮਤਲਬ ਇੱਕ ਪਹਿਲਾਂ ਸੈੱਟ ਦਿਖਾਇਆ ਸੀਗਾ ਸੂਟਾਂ ਦਾ, ਹੁਣ ਇੱਕ ਹੋਰ ਸੈੱਟ ਲੈ ਕੇ ਆਂਦਾ, ਨਿਊ ਸੂਟ ਉਹ ਵੀ। ਤੇ ਤੁਸੀਂ ਉਹ ਸੂਟਾਂ ਨੂੰ ਦੇਖ ਕੇ ਕਮੈਂਟ ਕਰਨਾ ਆ, ਤੇ ਤੁਹਾਡੀ ਚੋਇਸ ਕੀ ਆ, ਤੁਹਾਨੂੰ ਕਿਹੜਾ ਕੱਪੜਾ ਚੰਗਾ ਲੱਗਦਾ, ਜਾਂ ਮਤਲਬ ਤੁਹਾਡਾ ਟੇਸਟ ਦੇਖਣਾ ਮੈਂ ਵੀ ਤੁਸੀਂ ਕੀ ਪਸੰਦ ਕਰਦੇ ਹੋ। ਤੇ ਉਸ ਹਿਸਾਬ ਨਾਲ ਫਿਰ ਮੈਂ ਅੱਗਿਓਂ ਨਾ ਫੈਬਰਿਕ ਲੈ ਕੇ ਆਉਂਗੀ ਨਾ, ਉਹ ਕੱਪੜਾ ਲੈ ਕੇ ਆਉਂਗੀ, ਤਾਂ ਫਿਰ ਮੈਨੂੰ ਪਤਾ ਲੱਗਦਾ ਤੁਹਾਡਾ ਟੇਸਟ ਕੀ ਹੈ ਨਾ। ਦੇਖੋ, ਜੇ ਤਾਂ ਮੈਂ ਪਤੇ ਤੋਂ ਬਗੈਰ ਮੈਂ ਸਮਾਨ ਲੈ ਕੇ ਆਈ ਜਾਵਾਂ ਜਾਂ ਫਿਰ ਉਹ ਸਹੀ ਨਹੀਂ ਹੈਗਾ। ਤੇ ਤੁਹਾਡੀ ਰਾਏ ਹੋਣਾ ਵੀ ਜ਼ਰੂਰੀ ਹੈ ਕਮੈਂਟ ਰਾਹੀਂ ਹੈ ਨਾ, ਤੁਹਾਨੂੰ ਦੱਸਣਾ, ਕਮੈਂਟ ਕਰਿਓ ਜ਼ਰੂਰ ਹੈ ਨਾ। ਤੁਸੀਂ ਉਹ ਵੀਡੀਓ ਦੇਖ ਕੇ ਸੂਟਾਂ ਦੀ, ਤੇ ਮੈਂ ਹੁਣ ਸ਼ੂਟ ਕਰਦੀ ਜਾ ਕੇ, ਤੇ ਇੱਧਰ ਬੇਲੀ ਮੈਂ ਕੰਮ ਕਰਦੀ, ਚਲੋ ਮੈਂ ਕਿਹਾ ਛੋਟੀ ਮੋਟੀ ਵੀਡੀਓ ਸ਼ੂਟ ਕਰ ਲਈਏ। ਤੇ ਦੇਖੋ ਜੀ, ਕੰਮ ਕਾਰ ਵੀ ਚੱਲਦੇ ਰਹਿਣੇ ਇੱਦਾਂ ਹੀ ਨਾ, ਕਬੀਲਦਾਰ ਬੰਦੇ ਆ, ਤੇ ਘਰ ਦੇ ਕੰਮ ਕਾਰ ਵੀ ਔਰ ਬਲੌਗ ਨੂੰ ਟਾਈਮ ਦੇਣਾ ਪੈਂਦਾ। ਜੇ ਆਪਾਂ ਜਿੱਦਾਂ ਕੱਲ੍ਹ ਪਬਲਿਸ਼ ਹੋ ਹੀ ਗਏ ਆ ਨਾ, ਪਬਲਿਕ 'ਚ ਆ ਹੀ ਗਏ ਆ ਤਾਂ ਪਬਲਿਕ ਪਲੇਟਫਾਰਮ 'ਤੇ ਨਾ, ਤੇ ਆਪਾਂ ਨੂੰ ਇਸ ਚੀਜ਼ ਨੂੰ ਟਾਈਮ ਦੇਣਾ ਤੇ ਘਰ ਦੇ ਕੰਮਾਂ ਕਾਰਾਂ ਨੂੰ ਵੀ ਦੇਣਾ ਤੇ ਸਾਰਾ ਕੁਛ ਇੱਦਾਂ ਹੀ ਚੱਲਦਾ ਰਹਿਣਾ ਆ ਜ਼ਿੰਦਗੀ ਵਿੱਚ। ਤੇ ਚਲੋ ਵਧੀਆ ਗੱਲ ਆ, ਤੇ ਜੇ ਆਪਾਂ ਨੂੰ ਇੱਦਾਂ ਮਿਹਨਤ ਕਰਕੇ ਸਕਸੈਸ ਮਿਲ ਜਾਵੇ ਨਾ, ਇਹ ਵੀ ਬਹੁਤ ਵੱਡੀ ਗੱਲ ਆ ਨਾ। ਤੇ ਸਾਰਿਆਂ ਨੇ ਹੀ ਬਹੁਤ ਐਨੀਵਰਸਰੀ ਦੀਆਂ ਮੈਨੂੰ ਜਾਣੀ ਦਿਲ ਖੋਲ੍ਹ ਕੇ ਦਿੱਤੀਆਂ ਵਧਾਈਆਂ। ਫੇਸਬੁੱਕ ਫੈਮਿਲੀ ਜਿਹੜੀ ਨਾ ਮੇਰੀ, ਉਹਨਾਂ ਨੇ ਵੀ ਇਸ ਬਹੁਤ ਸੋਹਣੇ ਕਮੈਂਟ ਕੀਤੇ ਆ ਨਾ, ਵਿੱਚ ਮੇਰੇ ਰਿਸ਼ਤੇਦਾਰ, ਭੈਣ, ਭਤੀਜੇ, ਭਰਾ, ਭਰਜਾਈਆਂ ਹੈ ਨਾ, ਭੈਣਾਂ ਵੀ, ਤੇ ਸਾਰਿਆਂ ਨੇ ਕਮੈਂਟ ਕੀਤੇ ਤੇ ਬਹੁਤ ਸੋਹਣਾ ਲੱਗਾ, ਬਹੁਤ ਵਧੀਆ ਲੱਗਾ ਕਮੈਂਟ ਪੜ੍ਹ ਕੇ ਹੈ ਨਾ। ਤੇ ਇੱਧਰ ਆ ਗਿਆ ਹੁਣ ਸਾਡਾ ਸਬਜ਼ੀ ਵਾਲਾ, ਤੇ ਇਹਦਾ ਆਹੀ ਟਾਈਮ ਹੁੰਦਾ ਆ। ਚਲੋ ਠੀਕ ਆ, ਤੇ ਤੁਹਾਨੂੰ ਮੈਂ ਜਿਹੜੇ ਸੂਟ ਮਤਲਬ ਨਵੇਂ ਲੈ ਕੇ ਆਂਦੇ ਨਾ, ਉਹ ਤੁਹਾਨੂੰ ਮੈਂ ਦਿਖਾਉਂਦੀ ਆ, ਤੁਸੀਂ ਉਹ ਚੀਜ਼ ਨੂੰ ਦੇਖ ਕੇ ਫਿਰ ਜ਼ਰੂਰ ਕਮੈਂਟ ਕਰਨਾ ਆ। ਤੇ ਚਲੋ ਜੀ, ਠੀਕ ਆ ਜੀ, ਹੈ ਨਾ, ਹੁਣ ਸਬਜ਼ੀ ਲੈ ਲਈਏ।
ਹਾਂਜੀ, ਹਵੇਲੀ ਤੋਂ ਆ ਗਈ ਹੁਣ ਮੈਂ ਘਰ। ਤਾਂ ਜਿਹੜਾ ਸੂਟ ਮੈਂ ਪਾਇਆ ਕੱਲ੍ਹ ਸੀ, ਤਾਂ ਉਹਦੇ ਨਾਲ ਦੁਪੱਟਾ ਦੇਖੋ ਕਿੰਨਾ ਸੋਹਣਾ ਹੈਵੀ ਹੈ ਇਹ, ਤੇ ਕਿੰਨੀ ਸੋਹਣੀ ਹੈਂਡ ਵਰਕ ਦੀ ਕਢਾਈ ਕੀਤੀ ਉੱਤੇ ਇਹਦੇ। ਤੇ ਦੇਖੋ ਡਬਲ ਸ਼ੇਡ ਕਿੰਨਾ ਸੋਹਣਾ ਲੱਗਦਾ ਹੈ, ਤੇ ਬਹੁਤ ਹੈਵੀ ਦੁਪੱਟਾ ਇਹਦੇ ਨਾਲ ਦਾ, ਹਨਾ। ਤੇ ਆਹ ਸਟੋਲ ਸਹੀ ਰਹਿੰਦਾ ਘਰ ਦੇ ਕੰਮਾਂ ਕਾਰਾਂ ਵਾਸਤੇ। ਤੇ ਤੁਹਾਨੂੰ ਹੋਰ ਮੈਂ ਸੂਟ ਦਿਖਾਉਣੀ ਆ। ਤੇ ਆ ਦੇਖੋ ਜੀ, ਇਹ ਹੈਗਾ ਜੋਰਜੱਟ ਦੇ। ਆ ਦੇਖੋ ਫੋਟੋ ਉੱਪਰ ਲੱਗੀ ਹੋਈ ਨਾ ਇਹਦੇ, ਤੇ ਸੇਮ ਇਦਾਂ ਹੀ ਬਣਨਾ ਇਹ। ਤੇ ਤੁਹਾਨੂੰ ਵੈਸੇ ਖੋਲ ਕੇ ਵੀ ਦਿਖਾ ਦਿੰਨੀ ਆ। ਤੇ ਜਾਰਜੱਟ ਲਾਈਨਿੰਗ ਲਾ ਕੇ ਬਹੁਤ ਸੋਹਣਾ ਸੂਟ ਬਣਨਾ ਆ, ਤੇ ਦੇਖਣ ਨੂੰ ਵੀ ਵਧੀਆ ਆ। ਤੇ ਆ ਦੇਖੋ ਜੀ ਕਢਾਈ ਇਹਦੀ, ਗਲੇ ਦੇ ਕਢਾਈ ਆ। ਤੇ ਆ ਦੇਖੋ, ਤੇ ਮਸਟਰਡ ਤੇ ਰੈੱਡ ਕਲਰ ਆ। ਦੇਖੋ ਜੀ, ਇਵੇਂ ਦਾ ਹੈ, ਮਸਟਰਡ ਤੇ ਰੈੱਡ ਡਬਲ ਸ਼ੇਡ। ਦੇਖੋ ਘੇਰੇ ਦੀ ਕਢਾਈ ਕਿੰਨੀ ਸੋਹਣੀ ਇਹਦੀ, ਤੇ ਨਾਲ ਆ ਦੁਪੱਟਾ, ਤੇ ਇੱਕ ਡਿਜ਼ਾਈਨ ਵਿੱਚ ਤਿੰਨ ਕਲਰ ਆ ਇਹ। ਤੇ ਆ ਦੇਖੋ ਜੀ, ਤੇ ਸੂਟ ਜਦੋਂ ਆਪਣਾ ਸਟਿਚ ਹੋ ਜਾਂਦਾ ਤੇ ਫਿਰ ਬਹੁਤ ਸੋਹਣਾ ਲੱਗਦਾ ਆ, ਤੇ ਇਦਾਂ ਵੀ ਸੋਹਣਾ ਲੱਗਦਾ ਹੈ ਨਾ। ਤੇ ਆ ਦੇਖੋ, ਤੁਹਾਨੂੰ ਮੈਂ ਦੁਪੱਟਾ ਲੈ ਕੇ ਦਿਖਾਉਣੀ ਉੱਤੇ। ਤੇ ਇਦਾਂ ਦੁਪੱਟਾ ਇਹ, ਤੇ ਕਿੰਨਾ ਸੋਹਣਾ ਮਲਟੀ ਸ਼ੇਡ ਜਿਹਾ ਪੈ ਜਾਂਦਾ ਆ ਵਿੱਚ। ਜਿੰਨੇ ਕਢਾਈ ਵਿੱਚ ਰੰਗ ਆ ਨਾ ਇਹਦੇ, ਉਨੇ ਇਹ ਦੁਪੱਟੇ ਵਿੱਚ ਆ। ਤੇ ਆ ਦੇਖੋ ਜੀ, ਤੇ ਇਹਨੂੰ ਸੋਹਣਾ ਇੱਕਦਮ ਵਧੀਆ। ਤੇ ਇਹਦੇ ਵਿੱਚ ਤਿੰਨ ਕਲਰ ਆ, ਤੇ ਇੱਕ ਤੇ ਇਹ ਹੋ ਗਿਆ ਨਾ, ਤੇ ਇੱਕ ਆ ਦੇਖੋ ਆ ਗ੍ਰੀਨ, ਗ੍ਰੀਨ ਤੇ ਆ ਵੀ ਰੈੱਡ ਸ਼ੇਡ ਆ। ਉਹ ਰਾਣੀ ਸ਼ੇਡ ਸੀਗਾ ਤੇ ਆਹ ਰੈੱਡ ਸ਼ੇਡ ਆ। ਤੇ ਆ ਦੇਖੋ ਫੋਟੋ ਉੱਪਰ ਇਹਦੀ, ਤੇ ਜਿੱਦਾਂ ਫੋਟੋ ਮਤਲਬ ਹੈਗੀ ਆ। ਤੇ ਇਹ ਹੈਗਾ ਫੁੱਲ ਝੜੀ ਉੱਪਰ ਲਿਖਿਆ ਤੇ ਹੈਗਾ ਜੋਰਜੱਟ ਦਾ ਸੂਟ ਆ ਇਹ, ਤੇ ਬਹੁਤ ਸੋਹਣਾ, ਬਹੁਤ ਵਧੀਆ, ਸਸਤੇ, ਜਾਣੀ ਠੀਕ ਰੇਂਜ ਆ, ਸਾਰਿਆਂ ਦੇ ਰੇਂਜ ਤੋਂ ਬਾਹਰ ਨਹੀਂ ਹੈਗਾ। ਤੇ ਆਹ ਹੈਗਾ ਆ ਮਸਟਰਡ ਕਲਰ। ਤੇ ਆ ਦੇਖੋ ਜੀ, ਜੋ ਉਹ ਚੀਜ਼ ਉਹੀ ਇਹ ਚੀਜ਼, ਸੇਮ ਟੂ ਸੇਮ ਹੈ। ਤੇ ਇਹ ਰੈੱਡ ਡਾਰਕ ਪੂਰਾ ਆ, ਜਿੱਦਾਂ ਮਤਲਬ ਦੁਪੱਟੇ ਵਿੱਚ ਉਹਨਾਂ 'ਚ ਕਲਰ ਆ, ਉਦਾਂ ਹੀ ਇਹਦੇ ਵਿੱਚ ਆ, ਤੇ ਸਟਿਚ ਹੋਇਆ ਬਹੁਤ ਸੋਹਣਾ ਲੱਗੂਗਾ। ਇਹ ਹੋ ਗਏ ਜੋਰਜੱਟ ਦੇ। ਤੇ ਇੱਕ ਆ ਗਏ ਫੈਂਸੀ 'ਚ, ਤੇ ਫੈਂਸੀ 'ਚ ਇਹਦੇ ਵਿੱਚ ਵੀ ਚਾਰ ਕਲਰ ਆ। ਤੇ ਆ ਦੇਖੋ ਜੀ, ਇਹ ਫੈਂਸੀ ਸੂਟ ਆ, ਇਹ ਵੀ ਲਾਈਨਿੰਗ ਲਾ ਕੇ ਬਹੁਤ ਸੋਹਣਾ ਬਣੂਗਾ ਸੂਟ, ਹਨਾ। ਤੇ ਜਦੋਂ ਸਟਿਚ ਹੋ ਜਾਂਦਾ ਤਾਂ ਫਿਰ ਸੋਹਣਾ ਲੱਗਦਾ। ਇਹ ਤੁਹਾਨੂੰ ਮੈਂ ਕੱਢ ਕੇ ਦਿਖਾਉਣੀ ਆ ਵਿੱਚੋਂ ਲਿਫਾਫੇ ਚੋਂ। ਤੇ ਆ ਦੇਖੋ ਜੀ, ਤੇ ਇਹ ਵੀ ਸੋਹਣਾ ਸੂਟ ਆ ਤੇ ਵਧੀਆ ਆ।
ਦੇਖੋ ਜੀ, ਕੱਪੜਾ ਆਪਾਂ ਵਧੀਆ ਲਿਆਂਦਾ ਪਾਉਣ ਵਾਲਾ, ਹਨਾ। ਤੇ ਆ ਘੇਰੇ ਦੇ ਦੇਖੋ ਗੋਟੇ ਦੀ ਕਢਾਈ ਹੋਈ ਹੈ ਤੇ ਆ ਸਾਰੀ ਗਲੇ ਤੇ, ਤਾਂ ਨਾਲ ਦੁਪੱਟਾ ਇਹਦੇ, ਇੱਥੇ ਵੀ ਗੋਟਾ ਪੱਟੀ ਹੋਈ ਪਈ ਆ। ਤੇ ਦੇਖੋ ਜੀ, ਦੁਪੱਟਾ ਵੀ ਐ ਵਧੀਆ ਖੁੱਲਾ ਡੁੱਲਾ। ਤੇ ਆ ਦੇਖੋ ਪੱਟੀਦਾਰ ਗੋਟਾ ਲੱਗਾ ਹੋਇਆ ਦੁਪੱਟੇ ਤੇ। ਇਹਦੇ ਵਿੱਚ ਹੈਗੇ ਚਾਰ ਕਲਰ ਫੈਂਸੀ ਸੂਟ ਵਿੱਚ। ਤੇ ਆ ਹੋ ਗਿਆ ਰੈੱਡ ਚ ਆ ਇਹ, ਤੇ ਇਹਦੇ ਵੀ ਗਲੇ ਦੀ ਕਢਾਈ ਹੈ ਤੇ ਸੇਮ ਉਹੀ ਦੁਪੱਟਾ, ਸਾਰਾ ਕੁਝ ਉਹੀ ਆ। ਤੇ ਆ ਹੈਗਾ ਆ ਮਹਿੰਦੀ ਕਲਰ, ਇਹ ਵੀ ਬਹੁਤ ਪਿਆਰਾ ਕਲਰ ਆ ਤੇ ਬਹੁਤ ਸੋਹਣਾ ਕਲਰ ਆ। ਤੇ ਆ ਦੇਖੋ ਜੀ, ਤਾਂ ਹੈਗਾ ਆ ਇਹ ਜਾਮਣੀ ਕਲਰ ਆ, ਇਹ ਵੀ ਸੇਮ ਹੀ ਚੀਜ਼ ਆ ਤੇ ਇੱਕ ਡਿਜ਼ਾਈਨ ਵਿੱਚ ਚਾਰ ਕਲਰ ਆ। ਤੁਸੀਂ ਜਿਹੜਾ ਤੁਹਾਨੂੰ ਕਲਰ ਪਸੰਦ ਹੈ, ਜਿਹੜਾ ਡਿਜ਼ਾਈਨ, ਤੁਸੀਂ ਆਨਲਾਈਨ ਮਤਲਬ ਜਿਹੜਾ ਨੰਬਰ ਚੱਲਦਾ ਉਹ 'ਤੇ ਤੁਸੀਂ ਕਨੈਕਟ ਕਰ ਸਕਦੇ ਆ। ਤੇ ਜੇ ਤੁਹਾਡੀ ਆਪਣੀ ਚੋਇਸ ਹੈ ਕੋਈ, ਤੇ ਤੁਸੀਂ ਤਾਂ ਵੀ ਦੱਸ ਸਕਦੇ ਆ ਸਾਨੂੰ ਆਸ ਚੀਜ਼ ਕੱਪੜਾ ਚਾਹੀਦਾ, ਮਤਲਬ ਆਸ ਫੈਬਰਿਕ ਵਿੱਚ ਵੀ ਸਾਨੂੰ ਆਹ ਕਲਰ ਚਾਹੀਦੇ ਆ, ਤੇ ਜਰੂਰ ਕਮੈਂਟ ਕਰਕੇ ਦੱਸਿਓ ਤਾਂ ਜੋ ਸਾਨੂੰ ਪਤਾ ਲੱਗਦਾ ਰਹਿੰਦਾ ਤੁਹਾਡੇ ਟੇਸਟ ਦਾ, ਹਨਾ। ਤੇ ਤੁਹਾਨੂੰ ਮੈਂ ਕਲਰ ਦਿਖਾਤੇ ਆ, ਡਿਜ਼ਾਈਨ ਦਿਖਾਤੇ ਆ, ਤੇ ਸਾਰੇ ਵਧੀਆ ਆ, ਪਾਉਣ ਵਾਲੇ ਕਲਰ ਆ ਇਹ ਨਾ, ਜਦੋਂ ਸਟਿਚ ਹੋ ਜਾਂਦੇ ਬਹੁਤ ਸੋਹਣੇ ਲੱਗਦੇ ਆ। ਇਹ ਜੋਰਜੱਟ ਵੀ ਤੇ ਨਾਲ ਫੈਂਸੀ ਸੂਟ ਆ, ਤੇ ਇੱਕ ਉਹ 'ਚ ਤਕਰੀਬਨ ਕੁਛ ਨਿਕਲ ਗਏ ਆ। ਤੇ ਇਹ ਤੁਸੀਂ ਫੋਨ ਕਰਕੇ ਸਾਨੂੰ ਕੰਟੈਕਟ ਕਰ ਸਕਦੇ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਔਰ ਸੂਟਾਂ ਦੇ ਕਲਰ ਕਿੱਦਾਂ ਦੇ ਲੱਗਦੇ ਆ, ਡਿਜ਼ਾਈਨ ਕਿੱਦਾਂ ਦੇ ਲੱਗਦੇ ਆ ਨਾ, ਤਾਂ ਜੋ ਸਾਨੂੰ ਪਤਾ ਲੱਗਦਾ ਰਹਿੰਦਾ ਆ। ਤੇ ਜਰੂਰ ਕਮੈਂਟ ਕਰਿਓ ਜੀ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਜੀ। ਬਾਏ ਬਾਏ ਜੀ।